ਸਾਡਾ ਮੰਦਰਾਂ ਦੇ ਖਜ਼ਾਨੇ ਤੇ ਹਜ ਦੀਆਂ ਯਾਤਰਾ ਹੁੰਦੀਆਂ ਨੇ। ਅਕਾਲੀ ਦਲ ਸਰਕਾਰ ਦੀ ਇੱਕੋ ਗੱਲਾਂ ਆ ਰਹੀਆਂ, ਅੱਤਵਾਦੀ ਦੀ ਰਿਹਾਈਆਂ ਨੂੰ ਲੈ ਕੇ ਅਸੀਂ ਵੋਟਾਂ ਲੜਾਂਗੇ। ਅੱਤਵਾਦੀਆਂ ਦੀ ਰਿਹਾਈ ਦੇ ਉੱਤੇ ਕਦੇ ਤੁਹਾਨੂੰ ਵੋਟਾਂ ਨਹੀਂ ਮਿਲਣੀਆਂ ਕਿਸੇ ਵੀ ਸਮਾਜ ਤੋਂ।
ਸੁਸ਼ੀਲ ਕੁਮਾਰ ਰਿੰਕੂ ਦੇ ਬਿਆਨ ਕੀ ਆ ਗਿਆ ਦਿਮਾਗ ਜਦੋਂ ਇੱਕ ਪੋਸਟ ਆਂਦੀ ਹੈ, ਈਡੀ ਹੁਣ ਪੰਜਾਬ ਵੱਲ ਵੀ ਰੁਖ ਕਰੇਗੀ। ਕਈ ਐਸੇ ਲੋਕ ਨੇ ਜਿਨ੍ਹਾਂ ਦੇ ਈਡੀ ਦੀ ਗਾਜ ਗਾਜ ਦਿਖ ਸਕਦੀ ਹੈ ਕਿ ਈਡੀ ਹੁਣ ਪੰਜਾਬ ਵਿੱਚ ਐਂਟਰੀ ਕਰ ਚੁੱਕੀ ਹੈ, ਕਿ ਕੇਜਰੀਵਾਲ ਸਾਹਿਬ ਦੇ ਤਾਲੁਕਾਤ ਦੇ ਨਾਲ ਈਡੀ ਹੁਣ ਪੰਜਾਬ ਵਿੱਚ ਆ ਗਈ, ਤਾਂ ਕਿਹੜੇ ਕਿਹੜੇ ਵਿਧਾਇਕ ਬੀਜੇਪੀ ਸ਼ਾਮਿਲ ਹੋ ਸਕਦੇ ਨੇ, ਕਿਹਨਾਂ ਦੇ ਉੱਤੇ ਰੇਡ ਪੈ ਸਕਦੀ ਹੈ?
ਕਿ ਇੱਕ ਯਾਨੀ ਕਿ ਐਮਪੀ ਦਾ ਜਿਹੜਾ ਬੰਦਾ ਕੈਂਡੀਡੇਟ ਖੜਾ ਹੋਏਗਾ ਤੇ ਜੋ ਵੀ ਬੰਦਾ ਐਮਐਲਏ ਆ, ਉਹਨੂੰ 25 25 ਕਰੋੜ ਰੁਪਈਆ ਉਹਨੂੰ ਦਿੱਤਾ ਜਾਏਗਾ, ਉਹਨੂੰ ਸਾਈਡ ਤੋਂ ਦਿੱਤਾ ਜਾਏਗਾ। ਇਹ ਤੱਕ ਬਲੇਮ ਲੱਗੇਗਾ ਬੀਜੇਪੀ ਸਰਕਾਰ ਦੇ ਉੱਪਰ ਲੱਗੇ ਜਾ ਰਹੇ ਨੇ। ਮੌਜੂਦਾ ਐਮਪੀ ਨੂੰ ਇੰਨਾ ਕਿੰਨਾ ਕੁ ਡਰ ਪੈ ਗਿਆ ਜਾਂ ਮੌਜੂਦਾ ਐਮਐਲਏ ਨੂੰ ਇੰਨਾ ਕਿੰਨਾ ਕੁ ਡਰ ਪੈ ਗਿਆ ਕਿ ਜਿਹੜਾ ਕਿ ਯਾਨੀ ਕਿ ਆਪਣੀ ਆਮ ਆਦਮੀ ਪਾਰਟੀ ਸਰਕਾਰ ਛੱਡ ਕੇ ਬੀਜੇਪੀ ਵੱਲ ਜਾਣਾ ਪੈ ਗਿਆ।
ਫਿਰ ਜਦੋਂ ਜਾਣਾ ਹੀ ਸੀਗਾ ਤੇ ਪਾਰਟੀ ਝਟਕਾ ਦੇ ਕੇ ਕਿਉਂ ਦਿੱਤਾ? ਫਿਰ ਪਾਰਟੀ ਨੂੰ ਜੇਲ੍ਹਾਂ ਨਾ ਕਰਾਂਦੇ, ਫਿਰ ਨਾ ਇਦਾਂ ਦਾ ਕੰਮ ਕਰੇ, ਜਾਣਾ ਹੀ ਬੀਜੇਪੀ ਨਾਲ ਜਦੋਂ ਟਾਈ ਅਪ ਹੋ ਗਿਆ ਸੀ।
ਨਾ ਉਹਨਾਂ ਨੇ ਸਾਰਿਆਂ ਦੇ ਨਾਲ ਕੱਟੀ ਆ, ਇਹ ਨਹੀਂ ਕਿ ਕਿਸੇ ਮੰਤਰੀ ਨੇ ਇਕੱਲੇ ਨੇ ਕੱਟੀ ਆ ਜਾਂ ਕਿਸੇ ਕਾਉਂਸਲਰ ਨੇ ਇਕੱਲੇ ਨੇ ਕੱਟੀ ਆ।
ਭਾਰਤ ਸਾਡਾ ਦੇਸ਼ ਹਿੰਦੂ ਰਾਸ਼ਟਰ ਘੋਸ਼ਿਤ ਨਹੀਂ, ਨੇਪਾਲ ਹੋ ਗਿਆ। ਗਊ ਮਾਤਾ ਰਾਸ਼ਟਰ ਮਾਤਾ ਘੋਸ਼ਿਤ ਨਹੀਂ ਹੋਈ ਇੱਥੇ, ਪਰ ਨੇਪਾਲ ਦੇ ਵਿੱਚ ਹੋ ਗਈ, ਕਿਉਂਕਿ ਉੱਥੇ ਹਾਲੇ ਆਬਾਦੀ ਘੱਟ ਹੈ, ਉੱਥੇ ਮੁਸਲਿਮ ਆਬਾਦੀ ਵੱਧ ਹੈ। ਆਵਾਮ ਕਿਤੇ ਨਾ ਕਿਤੇ, ਜੇ ਤੁਸੀਂ ਗੱਲ ਕਰ ਰਹੇ ਹੋ ਕਿ ਢੱਠੇ ਖੂਹ 'ਚ ਜਾਵੇ, ਤਾਂ ਇਦਾਂ ਨਹੀਂ ਹੁੰਦਾ।
ਮੈਂ ਤਾਂ ਕਿਹਾ ਹੀ ਨਹੀਂ ਆਵਾਮ ਢੱਠੇ ਖੂਹ ਜਾਵੇ।
ਤੁਹਾਡੇ ਕਹਿਣ ਦਾ ਮਤਲਬ ਉਹੀ ਹੈ ਨਾ।
ਕਿ ਰਵਨੀਤ ਸਿੰਘ ਬਿੱਟੂ ਦੀ ਤੁਸੀਂ ਗੱਲ ਕੀਤੀ ਨਾ ਕਿ ਜਿਹੜਾ ਉੱਥੇ ਉਹਨਾਂ ਨੇ ਜਾ ਕੇ ਤਾਲਾ, ਉਹ ਇੱਕ ਸਰਕਾਰੀ ਇਮਾਰਤ ਸੀਗੀ ਜਿਹਨੂੰ ਤਾਲਾ ਲਾਇਆ, ਤੇ ਜਿਹੜੇ ਉੱਥੇ ਤਾਲੇ ਲੱਗੇ ਸੀ ਉਹ ਪ੍ਰਾਈਵੇਟ ਸੀਗੇ।
ਪਰਚੇ ਵੀ ਦਰਜ ਹੋਏ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੇ ਉੱਤੇ। ਕਾਰਪੋਰੇਸ਼ਨ ਦੇ ਵਿੱਚ ਇੱਕ ਅੱਜ ਨੂੰ ਬੰਦਾ ਚਲਾਵੇ, ਉਹਦਾ ਕੰਮ ਨਹੀਂ ਹੁੰਦਾ। ਇਹ ਸਰਕਾਰ ਨੇ ਆਵਾਜ਼ ਚੱਕ ਦਿੱਤੀ, ਕਾਰਪੋਰੇਸ਼ਨ ਦੇ ਵਿੱਚ ਘਪਲੇਬਾਜ਼ੀ ਹੁੰਦੀ, ਲੋਕਾਂ ਦੇ ਕੰਮ ਨਹੀਂ ਹੁੰਦੇ ਨੇ। ਹੁਣ ਤੁਸੀਂ ਵੀ ਆਵਾਜ਼ ਸੁਣੋ, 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 ਪਹਿਲੇ ਸੁਣ ਲਓ ਪੂਰਾ ਸਵਾਲ, ਪਹਿਲੇ ਪੂਰਾ ਸਵਾਲ ਤਾਂ ਸੁਣ ਲਓ।
ਤੁਹਾਡੀ ਇੱਥੇ ਤੁਹਾਡੀ ਗੱਲ ਦਾ ਜਵਾਬ ਦਊਂਗਾ। ਸਰਕਾਰ ਨੇ ਨਾ 42 ਜਿਹੜੀ ਹੈਗੀ ਆ, ਜਿਹੜੇ ਕਾਰਪੋਰੇਸ਼ਨ ਦੇ ਵਿੱਚ ਕੰਮ ਹੁੰਦੇ ਸੀਗੇ, ਜਿਵੇਂ ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, ਹੋਰ ਵੀ ਜਿਹੜੇ ਸੀਗੇ, ਉਹ ਤੁਹਾਡੇ ਉਹਨਾਂ ਨੇ ਇਹੋ ਜਿਹੀਆਂ ਸਕੀਮਾਂ ਕੱਢੀਆਂ ਨੇ, ਤੁਹਾਡੇ ਘਰ ਆ ਕੇ ਤੁਹਾਡੇ ਘਰ।
ਫੋਨ ਕਰੋ।
ਮੈਂ ਕਿਹਨੂੰ ਫੋਨ ਤਾਂ ਕਰੂੰਗਾ, ਮੇਰਾ ਆਪਦਾ ਕੰਮ ਪਹਿਲਾਂ ਹੋਇਆ, ਮੇਰੇ ਕੋਲ ਇੰਟਰਵਿਊ ਵੀ ਹੈਗੀ ਹੈ ਚੈਨਲ ਦੇ ਉੱਤੇ, ਮੇਰਾ ਘਰ ਦਾ ਕੰਮ ਹੋਇਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਪੰਜਾਬ ਦੀ ਸਿਆਸਤ ਦੇ ਉੱਤੇ। ਪੰਜਾਬ ਦੀ ਸਿਆਸਤ ਇਸ ਤਰ੍ਹਾਂ ਮੋੜ ਲੈ ਗਈ, ਜਿਸ ਤਰ੍ਹਾਂ ਗੱਲ ਕੀਤੀ ਜਾਵੇ ਮੋੜ ਜਿਹੜਾ ਪਾਣੀ ਵੱਟ ਕੱਢੀ ਹੋਵੇ ਤਾਂ ਪਾਣੀ ਮੋੜ ਲੈ ਲੈਂਦਾ। ਪੰਜਾਬ ਦੀ ਸਿਆਸਤ ਤਾਂ ਬੜੇ ਤਰੀਕੇ ਨਾਲ ਆਈ ਸੀ, 92 ਵਿਧਾਇਕ ਆਏ ਸੀਗੇ। ਸੁਸ਼ੀਲ ਕੁਮਾਰ ਰਿੰਕੂ ਵਾਸਤੇ ਤਾਂ ਆਮ ਆਦਮੀ ਪਾਰਟੀ ਨੇ ਐਮਪੀ ਬਣਾਉਣ ਵਾਸਤੇ ਜਾਨ ਤੱਕ ਜੋਖਿਮ ਵਿੱਚ ਪਾਤੀ ਸੀਗੀ, ਜਲੰਧਰ ਦੀ ਸੀਟ ਕਢਾਤੀ, ਲੇਕਿਨ ਸੁਸ਼ੀਲ ਕੁਮਾਰ ਰਿੰਕੂ ਨੇ ਜਦੋਂ ਪਹੁੰਚਿਆ ਤਾਂ ਉਸ ਤੋਂ ਬਾਅਦ ਬੀਜੇਪੀ ਸ਼ਾਮਲ ਹੋ ਗਿਆ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਅਨੁਰਾਲ ਦੀ, ਅਨੁਰਾਲ ਜਿਹੜੇ ਦੱਖਣੀ ਤੋਂ ਐਮਐਲਏ ਸੀਗੇ, ਉਹ ਵੀ ਬੀਜੇਪੀ ਸ਼ਾਮਿਲ ਹੁੰਦੇ ਨੇ। ਰਣਵੀਰ ਸਿੰਘ ਬਿੱਟੂ ਜੋ ਕਹਿੰਦੇ ਨੇ ਕਿ ਕਾਂਗਰਸ ਮੇਰੀ ਮਾਂ ਪਾਰਟੀ ਹੈ ਤੇ ਕਾਂਗਰਸ ਨੂੰ ਮੈਂ ਛੱਡ ਨਹੀਂ ਸਕਦਾ, ਤੇ ਇੱਕ ਬਿਆਨ ਵੀ ਉਹਨਾਂ ਦਾ ਬੜਾ ਸਰਕੂਲੇਟ ਹੋ ਰਿਹਾ ਵਾ ਕਿ ਜਦੋਂ ਕਿਸਾਨੀ ਅੰਦੋਲਨ ਲੱਗਾ ਹੁੰਦਾ ਵਾ ਤਾਂ ਉਸ ਸਮੇਂ ਕੋਈ ਪੱਤਰਕਾਰ ਭਾਈ ਸਾਡਾ ਉਹਨਾਂ ਨੂੰ ਪੁੱਛਦਾ ਤਾਂ ਉਹ ਕਹਿੰਦੇ ਕਿ ਉਹ ਕੋਈ ਪਾਰਟੀ ਹੈ, ਲੇਕਿਨ ਅੱਜ ਨੂੰ ਉਹੀ ਪਾਰਟੀ ਦੇ ਵਿੱਚ ਰਣਵੀਰ ਸਿੰਘ ਬਿੱਟੂ ਜਾਂਦੇ ਨੇ। ਲੇਕਿਨ ਉਹ ਨੌਜਵਾਨ ਨੇ ਜਿਨ੍ਹਾਂ ਨੇ ਸ਼ਿਵ ਸੈਨਾ ਨੂੰ ਛੱਡਤਾ ਹੈ। ਸ਼ਿਵ ਸੈਨਾ ਹੁਣ ਉਹਨਾਂ ਦਾ ਇੱਕ ਬੈਕ ਰਹਿ ਗਿਆ ਵਾ, ਲੇਕਿਨ ਸਿਆਸਤ ਦੇ ਉੱਤੇ ਗਰਮਾਨ ਲੱਗੇ ਨੇ। ਪਹਿਲਾਂ ਤਾਂ ਆਹ ਦੱਸੋ, ਪਾਰਟੀਆਂ, ਰਾਜਨੀਤੀ ਪਾਰਟੀਆਂ, ਤੁਹਾਡੀ ਪਾਰਟੀਆਂ ਆਖਿਰ ਆਵਾਮ ਦੀ ਸੋਚਦੀਆਂ ਕਿ ਨਹੀਂ ਸੋਚਦੀਆਂ, ਕਿ ਸਿਰਫ ਆਪਣੇ ਆਪ ਦਾ ਉੱਲੂ ਸਿੱਧਾ ਕੀਤਾ, ਆਵਾਮ ਗਈ ਭਾੜ 'ਚ?
ਦੇਖੋ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਬੋਕੇ ਵਸੁੰਧਰਾ, ਜੈ ਮਹਾਰਾਣਾ।
ਤੁਹਾਡੀ ਗੱਲ ਸਹੀ ਹੈ। ਆਵਾਮ ਕਿਤੇ ਨਾ ਕਿਤੇ, ਜੇ ਤੁਸੀਂ ਗੱਲ ਕਰ ਰਹੇ ਹੋ ਕਿ ਢੱਠੇ ਖੂਹ 'ਚ ਜਾਵੇ, ਤਾਂ ਇਦਾਂ ਨਹੀਂ ਹੁੰਦਾ। ਸਰਕਾਰਾਂ ਆਂਦੀਆਂ
ਮੈਂ ਤਾਂ ਕਿਹਾ ਹੀ ਨਹੀਂ ਆਵਾਮ ਢੱਠੇ ਖੂਹ ਜਾਵੇ।
ਨਹੀਂ ਨਹੀਂ, ਗੱਲ ਤੁਹਾਡੇ ਕਹਿਣ ਦਾ ਮਤਲਬ ਉਹੀ ਹੈ ਨਾ ਕਿ ਯਾਨੀ ਕਿ ਅੱਜ ਜਿਹੜਾ ਮਤਲਬ ਨਹੀਂ ਨਹੀਂ, ਸੱਚਾਈ ਹੈ, ਗੱਲ ਦਾ ਵਜਨ ਕਿੱਥੇ ਜਾਂਦਾ ਪਿਆ ਵਾ।
ਤੁਸੀਂ ਜਿੱਥੇ ਮਰਜ਼ੀ ਮੋੜ, ਤੁਹਾਡੀ ਆਦਤ ਹੈ।
ਮਤਲਬ ਸਰਕਾਰ, ਯਾਨੀ ਕਿ ਮੌਜੂਦਾ ਸਰਕਾਰ ਦੇ ਬੰਦੇ ਕਿਹੜੇ ਪਾਸੇ ਜਾਂਦੇ ਪਏ ਨੇ, ਆਉਣ ਵਾਲੇ ਟਾਈਮ 'ਚ ਇਲੈਕਸ਼ਨ ਜਿਹੜੇ ਹੋਣ ਲੱਗੇ ਨੇ ਤਾਂ ਕਿਹੜਾ ਐਮਪੀ ਕਿੱਧਰ ਨੂੰ ਜਾ ਰਿਹਾ ਵਾ, ਕਿਹੜੇ ਯਾਨੀ ਪਾਰਟੀ ਦੇ ਨੁਮਾਇੰਦੇ, ਵੱਡੇ ਨੈਸ਼ਨਲ ਪਾਰਟੀ ਦੇ ਬੰਦੇ ਕਿਹੜੇ ਕਿੱਧਰ ਪਾਸੇ ਜਾ ਰਹੇ ਨੇ। ਅੱਜ 20-20 ਸਾਲ, 25-25 ਸਾਲ ਪੁਰਾਣੇ ਬੰਦੇ ਕਿੱਧਰ ਜਾ ਰਿਹਾ। ਜੇ ਆਪਾਂ ਗੱਲ ਕਰੀਏ ਲੁਧਿਆਣੇ ਦੇ ਐਮਪੀ ਸਾਹਿਬ ਦੀ, ਰਵਨੀਤ ਸਿੰਘ ਬਿੱਟੂ ਜੀ, ਹੁਣ ਉਹਨਾਂ ਦੀ ਜਿਹੜੀ ਬੇਅੰਤ ਸਿੰਘ ਨੇ ਕੁਰਬਾਨੀ ਜੋ ਦਿੱਤੀ ਹੈ ਅੱਤਵਾਦ ਦੇ ਦੌਰ ਦੇ ਵਿੱਚ, ਹੁਣ ਉਹਨਾਂ ਦੇ ਜਿਹੜੇ ਪੋਤੇ ਨੇ ਇਹ, ਮਤਲਬ ਅੱਜ ਉਹਨਾਂ ਦੀ ਕੁਰਬਾਨੀ ਜੋ ਦਿੱਤੀ ਉਹਨਾਂ ਨੇ ਕਾਂਗਰਸ ਪਾਰਟੀ ਦੇ ਲਈ, ਮਤਲਬ ਜੋ ਦਿੱਤੀ ਕੁਰਬਾਨੀ, ਅੱਜ ਕਿੱਥੇ ਖੜੇ ਨੇ। ਚਲੋ ਠੀਕ ਹੈ, ਚਲੇ ਗਏ ਆ, ਉਹ ਕਹਿੰਦੇ ਸਾਡਾ ਉਧਰੋਂ ਕੋਈ ਸਿਸਟਮ ਨਹੀਂ ਬੈਠਦਾ ਪਿਆ। ਮੈਨੂੰ ਸਮਝ ਨਹੀਂ ਆ ਰਿਹਾ ਜਾਂ ਸਾਡੀ ਆਵਾਮ ਨੂੰ ਸਮਝ ਨਹੀਂ ਆ ਰਿਹਾ, ਪਰ ਅੱਜ ਦੇ ਟਾਈਮ ਦੇ ਵਿੱਚ ਜੇ ਸੱਚਾਈ ਦੀ ਆਪਾਂ ਕੁਝ ਗੱਲਾਂ ਕਰੀਏ।
ਕੰਪੇਨਿੰਗ ਕਿਉਂ ਕੀਤੀ ਫਿਰ ਉਹ ਵਿਧਾਇਕ ਸੰਜੇ ਤਲਵਾੜ ਦੇ ਨਾਲ, ਸੁਰਿੰਦਰ ਡਾਵਰ ਦੇ ਨਾਲ, ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਕੰਪੇਨਿੰਗ ਕਿਉਂ ਕੀਤੀ? ਜੇਲ੍ਹਾਂ ਕਿਉਂ ਕਟਾਤੀਆਂ ਫਿਰ ਉਹਨਾਂ ਨੂੰ? ਫਿਰ ਜਦੋਂ ਜਾਣਾ ਹੀ ਸੀਗਾ ਤੇ ਪਾਰਟੀ ਨੂੰ ਝਟਕਾ ਦੇ ਕੇ ਕਿਉਂ ਦਿੱਤਾ? ਫਿਰ ਪਾਰਟੀ ਨੂੰ ਜੇਲ੍ਹਾਂ ਨਾ ਕਰਾਂਦੇ, ਫਿਰ ਨਾ ਇਦਾਂ ਦਾ ਕੰਮ ਕਰੇ, ਜਾਣਾ ਹੀ ਬੀਜੇਪੀ ਨਾਲ ਜਦੋਂ ਟਾਈ ਅਪ ਹੋ ਗਿਆ ਸੀਗਾ।
ਤੁਹਾਨੂੰ ਜਵਾਬ ਦਿੰਦਾ, ਉਹਨਾਂ ਨੇ ਸਾਰਿਆਂ ਦੇ ਨਾਲ ਕੱਟੀ ਆ। ਇਹ ਨਹੀਂ ਕਿ ਕਿਸੇ ਮੰਤਰੀ ਨੇ ਇਕੱਲੇ ਨੇ ਕੱਟੀ ਆ ਜਾਂ ਕਿਸੇ ਕਾਉਂਸਲਰ ਨੇ ਇਕੱਲੇ ਨੇ ਕੱਟੀ ਆ ਜਾਂ ਕਿਸੇ ਐਮਐਲਏ ਨੇ ਇਕੱਲੇ ਨੇ ਕੱਟੀ ਆ, ਸਾਰੀ ਪੂਰੀ ਟੀਮ ਦੇ ਨਾਲ ਉਹਨਾਂ ਨੇ ਕੱਟੀ ਆ। ਜੇ ਆਪਾਂ ਕਹੀਏ ਨਾ ਕਿਸੇ ਇੱਕ ਬੰਦੇ ਨੇ ਕੱਟੀ, ਇੱਕ ਬੰਦੇ ਨੇ ਨਹੀਂ ਕੱਟੀ, ਪੂਰੀ ਟੀਮ ਨੇ ਕੱਟੀ ਹੈ।
ਬਾਈ ਜੀ, ਮੇਰਾ ਕਹਿਣ ਦਾ ਭਾਵ ਹੈ ਕਿ ਜੇਲ੍ਹਾਂ ਕਿਉਂ ਕਟਾਤੀਆਂ ਪੂਰੀ ਟੀਮ ਨੂੰ, ਜਦੋਂ ਬਿੱਟੂ ਸਾਹਿਬ ਨੇ ਤਾਲਾ ਖੁਦ ਕਹਿੰਦੇ ਨੇ ਲਗਾਇਆ ਹੋਊਗਾ, ਲੇਕਿਨ ਫਿਰ ਬਿੱਟੂ ਸਾਹਿਬ ਦੇ ਤਾਲੁਕਾਤ ਬੰਦਾ, ਲੇਕਿਨ ਸੰਜੇ ਤਲਵਾਰ ਦੇ ਵਿਧਾਇਕਾਂ ਦਾ ਕੀ ਫਾਇਦਾ ਸੀ?
ਭਾਈ ਸਾਹਿਬ, ਉਹ ਦੇਖੋ ਪਰਚੇ ਦੀਆਂ ਗੱਲਾਂ ਭਾਜੀ, ਸਰਕਾਰਾਂ ਜਿਹੜਾ ਮੌਜੂਦਾ ਪੰਜਾਬ ਦੇ ਵਿੱਚ ਸਰਕਾਰ ਆ, ਇਹਦੇ ਵਿੱਚ ਕੋਈ ਬੀਜੇਪੀ ਦਾ ਕੋਈ ਰੋਲ ਨਹੀਂ, ਇਹਦੇ ਵਿੱਚ ਕੋਈ ਕਿਸੇ ਵੀ ਪਾਰਟੀ ਦਾ ਰੋਲ ਨਹੀਂ। ਇਹਦੇ ਵਿੱਚ ਜਿਹੜੀ ਸੱਤਾ ਦੇ ਵਿੱਚ ਸਾਡੇ ਇੱਥੇ ਪੰਜਾਬ 'ਚ ਬੈਠੀ ਆ, ਜੇ ਤੁਸੀਂ ਕਿਸੇ ਵੀ ਕਾਰਪੋਰੇਟ ਦਫ਼ਤਰ ਨੂੰ ਜਾ ਕੇ, ਸਰਕਾਰੀ ਦਫ਼ਤਰ ਨੂੰ ਤਾਲੇ ਲਾਉਂਗੇ ਤਾਂ ਪਰਚਾ ਹੋਊਗਾ, ਹੋਊਗਾ। ਪਰਚਾ ਤਾਂ ਚਾਹੇ ਮੈਂ ਲਾਵਾਂ, ਚਾਹੇ ਤੁਸੀਂ ਲਾਓ, ਕੋਈ ਵੀ ਲਾਓ, ਪਰਚਾ ਤਾਂ ਬਣਦੀ ਕਾਰਵਾਈ ਕਰੂਗੀ ਪੁਲਿਸ ਨੇ ਤਾਂ।
ਫਿਰ ਉਹ ਮਕਾਨਾਂ, ਉਹ ਦੁਕਾਨਾਂ ਦੀ ਸੀਲਾਂ ਤੋੜ ਸਕਦੇ ਨੇ ਮੌਜੂਦਾ ਵਿਧਾਇਕ?
ਇਹ ਵੀ ਬਹੁਤ ਹੀ ਇੱਕ ਕਹਿੰਦੇ ਨਾ ਨਿੰਦਣਯੋਗ ਕੰਮ ਹੈ।
ਤੁਹਾਡੀ ਗੱਲ ਦਾ ਜਵਾਬ ਪਲਟ ਦਿੱਤਾ ਮੈਂ।
ਮੈਂ ਤੁਹਾਨੂੰ ਉਹੀ ਗੱਲ ਕਹਿਣਾ, ਇਹ ਵੀ ਇੱਕ ਚੀਜ਼ ਦਾ ਨਿੰਦਣਯੋਗ ਕੰਮ ਹੈ ਜਿਹੜਾ, ਪਰ ਉਹਦੇ ਵਿੱਚ ਵੀ ਕਈ ਨਾ ਕਈ ਅਦਾਰੇ ਨੇ ਜਿਹੜੇ ਉਹਨਾਂ ਨੇ ਗੱਲਾਂ ਕੀਤੀਆਂ ਨੇ ਉਸ ਮੈਟਰ ਦੇ ਵਿੱਚ। ਜੇ ਉਹਨਾਂ ਨੇ ਤਾਲੇ ਤੋੜੇ ਆ, ਤਾਲੇ ਤੋੜੇ ਨਹੀਂ, ਤਾਲੇ ਖੋਲੇ ਗਏ ਨੇ। ਪਹਿਲਾਂ ਤਾਂ ਇਹ ਗੱਲ, ਤਾਲੇ ਖੋਲੇ ਗਏ ਨੇ ਤੇ
ਕਮਿਸ਼ਨਰ ਲਗਾ ਰਿਹਾ, ਕਮਿਸ਼ਨਰ ਲਗਾ ਰਿਹਾ ਤਾਲਾ ਤੇ ਖੋਲ ਖੁੱਲ ਸਕਦੇ ਨੇ?
ਮੈਂ ਸੁਣੋ, ਮੈਂ ਤੁਹਾਨੂੰ ਦੱਸਦਾ ਰਿਹਾ ਕਿ ਉਹ ਸਹਿਮਤੀ ਨਾਲ ਹੀ ਖੁੱਲੇ ਆ ਬਾਜ਼ਾਰ ਦੇ। ਜਦੋਂ ਜਨਤਾ, ਜਿਹੜੇ ਜਨਤਾ ਨੇ ਉਹਨਾਂ ਨੂੰ ਜਿਤਾਇਆ ਵਾ, ਹੁਣ ਜਿਹੜੇ ਜਨਤਾ ਜਿੱਥੇ ਦੇ ਉਹ ਐਮਐਲਏ ਨੇ, ਉਹਨਾਂ ਨੂੰ ਜਿਤਾਇਆ ਵਾ, ਉਹ ਆਪਣਾ ਲੈ ਕੇ ਉੱਥੇ ਜਾ ਕੇ ਪ੍ਰਗਟ ਹੋਏ ਆ ਕਿ ਆਹ ਦੇਖੋ ਜੀ, ਸਾਡੇ ਕੋਲ ਸਾਰੇ ਡਾਕੂਮੈਂਟ ਨੇ। ਉਹਨਾਂ ਕੋਲ ਜਾ ਕੇ ਪ੍ਰਗਟ ਹੋਏ ਨੇ ਜਾ ਕੇ।
ਰੱਬ ਨੇ ਉਹ ਪ੍ਰਗਟ ਹੋ ਗਏ?
ਰੱਬ ਨਹੀਂ, ਐਮਐਲਏ ਤਾਂ ਐਮਐਲਏ ਰਹਿਣਾ ਨਹੀਂ, ਮੌਜੂਦਾ ਐਮਐਲਏ ਹੈ।
ਮਤਲਬ ਉਹਨਾਂ ਕੋਲ ਚਲੇ ਗਏ?
ਚਲੇ ਗਏ, ਚਲੇ ਗਏ। ਉੱਥੇ ਜਦੋਂ ਗਏ ਤਾਂ ਉਹਨਾਂ ਨੇ ਸਾਰਾ ਦਿਖਾਇਆ ਸਾਡੇ ਕੋਲ ਜੋ ਉਹਨਾਂ ਦੇ ਕੋਲ ਪ੍ਰੂਫ ਸੀਗੇ, ਤੇ ਪ੍ਰੂਫਾਂ ਦੇ ਆਧਾਰ ਤੇ ਉਹਨਾਂ ਨੇ ਜਾ ਕੇ ਗੱਲ ਕੀਤੀ ਤੇ ਜੋ ਉਹਨਾਂ ਦੇ ਚੱਲਦਾ ਪਿਆ ਸਾਰਾ ਸਟੇਟਸ ਚੱਲਦਾ ਹੀ ਪਿਆ। ਪਰ ਗੱਲ ਜੇ ਤੁਸੀਂ ਕਹਿੰਦੇ ਪਏ ਹੋ ਕਿ ਮੌਜੂਦਾ ਸਰਕਾਰ ਦੇ ਵਿੱਚ ਧੱਕੇਸ਼ਾਹੀ, ਮੌਜੂਦਾ ਸਰਕਾਰ ਧੱਕੇਸ਼ਾਹੀ ਵਾਲੀ ਗੱਲ ਆ ਕਿ ਜੋ ਨਹੀਂ, ਤੁਸੀਂ ਕਹਿ ਰਹੇ
ਮੈਂ ਬਾਈ ਕਦੋਂ ਕਹਿਦਾ ਧੱਕੇਸ਼ਾਹੀ? ਮੈਂ ਸ਼ਬਦ ਇਸਤੇਮਾਲ ਕੀਤਾ, ਮੈਂ ਕਹਿ ਰਿਹਾ।
ਤੁਸੀਂ ਨਾਲੇ ਤੁਹਾਨੂੰ ਗੱਲ ਦਾ
ਬਾਈ ਜੀ, ਤੁਸੀਂ ਨਾ ਮੇਰੇ ਖਿਆਲ ਨਾਲ ਐਨਕ ਤੇ ਮੁੰਦਰਾ ਪਾ ਕੇ ਤੁਸੀਂ ਸਵਾਲ ਕੰਨਾਂ 'ਚ ਸੁਣਦੇ ਨਹੀਂ ਹੋ। ਮੈਂ ਤੁਹਾਨੂੰ ਆ ਕਿਹਾ।
ਤੁਹਾਡੀ ਗੱਲ ਦਾ ਜਵਾਬ ਤਾਂ ਤੁਸੀਂ ਆਪ ਉਲਝਦੇ ਹੋ, ਮੈਂ ਨਹੀਂ ਉਲਝਦਾ। ਤੁਸੀਂ ਕਿਹਾ ਕਿ ਰਵਨੀਤ ਸਿੰਘ ਬਿੱਟੂ ਦੀ ਤੁਸੀਂ ਗੱਲ ਕੀਤੀ ਨਾ ਕਿ ਜਿਹੜਾ ਉੱਥੇ ਉਹਨਾਂ ਨੇ ਜਾ ਕੇ ਤਾਲਾ, ਉਹ ਇੱਕ ਸਰਕਾਰੀ ਇਮਾਰਤ ਸੀਗੀ ਜਿਹਨੂੰ ਤਾਲਾ ਲਾਇਆ, ਤੇ ਜਿਹੜੇ ਉੱਥੇ ਤਾਲੇ ਲੱਗੇ ਸੀ ਉਹ ਪ੍ਰਾਈਵੇਟ ਸੀਗੇ, ਠੀਕ ਹੈ ਨਾ? ਉਹ ਪ੍ਰਾਈਵੇਟ ਪ੍ਰਾਪਰਟੀਆਂ ਦੇ ਉੱਤੇ ਲੱਗੇ ਸੀਗੇ, ਨਾ ਕਿ ਸਰਕਾਰੀ ਦੇ ਉੱਤੇ ਲੱਗੇ ਸੀਗੇ।
ਗੱਲ ਸੁਣ ਲਓ, ਸਰਕਾਰੀ ਅਦਾਰੇ ਵਿੱਚ ਕਰਪਸ਼ਨ ਦਾ ਅੱਡਾ ਕਾਰਪੋਰੇਸ਼ਨ, ਖੁਲਾਸਾ ਕੀਤਾ ਦੱਬ ਕੇ ਸੀ?
ਜੀ ਬਿਲਕੁਲ ਕੀਤਾ।
ਪਰਚੇ ਵੀ ਦਰਜ ਹੋਏ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੇ ਉੱਤੇ?
ਬਿਲਕੁਲ ਹੋਏ।
ਕਾਰਪੋਰੇਸ਼ਨ ਦੇ ਵਿੱਚ ਇੱਕ ਅੱਜ ਨੂੰ ਬੰਦਾ ਚਲਾਵੇ, ਉਹਦਾ ਕੰਮ ਨਹੀਂ ਹੁੰਦਾ। ਇਹ ਸਰਕਾਰ ਨੇ ਆਵਾਜ਼ ਚੱਕ ਦਿੱਤੀ, ਕਾਰਪੋਰੇਸ਼ਨ ਦੇ ਵਿੱਚ ਘਪਲੇਬਾਜ਼ੀ ਹੁੰਦੀ, ਲੋਕਾਂ ਦੇ ਕੰਮ ਨਹੀਂ ਹੁੰਦੇ ਨੇ। ਹੁਣ ਤੁਸੀਂ ਵੀ ਆਵਾਜ਼ ਸੁਣੋ, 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 ਪਹਿਲੇ ਸੁਣ ਲਓ ਪੂਰਾ ਸਵਾਲ, ਪਹਿਲੇ ਪੂਰਾ ਸਵਾਲ ਤਾਂ ਸੁਣ ਲਓ।
ਤੇ ਉਹੀ ਸਰਕਾਰ ਨੇ, ਉਹੀ ਸਰਕਾਰ ਨੇ ਨਾ, ਸੁਣੋ ਸੁਣੋ ਮੇਰੀ ਉਹ ਪਹਿਲ ਮੈਂ ਤੁਹਾਨੂੰ ਤੁਹਾਡੀ ਇੱਥੇ ਤੁਹਾਡੀ ਗੱਲ ਦਾ ਜਵਾਬ ਦਊਂਗਾ। ਸਰਕਾਰ ਨੇ ਨਾ 42 ਜਿਹੜੀ ਹੈਗੀ ਆ, ਜਿਹੜੇ ਕਾਰਪੋਰੇਸ਼ਨ ਦੇ ਵਿੱਚ ਕੰਮ ਹੁੰਦੇ ਸੀਗੇ, ਜਿਵੇਂ ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, ਹੋਰ ਵੀ ਜਿਹੜੇ ਸੀਗੇ, ਉਹ ਤੁਹਾਡੇ ਉਹਨਾਂ ਨੇ ਇਹੋ ਜਿਹੀਆਂ ਸਕੀਮਾਂ ਕੱਢੀਆਂ ਨੇ ਤੁਹਾਡੇ ਘਰ ਆ ਕੇ ਤੁਸੀਂ ਆਪਣੇ ਤੁਹਾਡੇ ਘਰ ਦੇ।
ਕਰੋ ਫੋਨ, ਫੋਨ ਕਰੋ।
ਮੈਂ ਕਿਹਨੂੰ ਫੋਨ ਤਾਂ ਕਰੂੰਗਾ, ਮੇਰਾ ਆਪਦਾ ਕੰਮ ਪਹਿਲਾਂ ਹੋਇਆ, ਮੇਰੇ ਕੋਲ ਇੰਟਰਵਿਊ ਵੀ ਹੈਗੀ ਹੈ ਚੈਨਲ ਦੇ ਉੱਤੇ, ਮੇਰਾ ਘਰ ਦਾ ਕੰਮ ਹੋਇਆ।
ਹੁਣ ਲੱਗਦਾ ਸ਼ਿਵ ਸੈਨਾ ਛੱਡ ਕੇ ਆਮ ਆਦਮੀ ਪਾਰਟੀ ਦੇ ਕਿਹੜੇ ਵਿਧਾਇਕ ਸਾਹਿਬ ਨਾਲ ਜੁੜ ਗਏ?
ਨਹੀਂ ਨਹੀਂ ਨਹੀਂ, ਇਹ ਵਿਧਾਇਕ ਨਾਲ ਨਹੀਂ ਜੁੜੇ।
ਸੁਣੋ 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 ਸੁਣੋ, ਅਸੀਂ ਕਿਸੇ ਵੀ, ਚਾਹੇ ਨੈਸ਼ਨਲ ਪਾਰਟੀ ਕੋਈ ਵੀ ਹੋਵੇ, ਸਾਡੇ ਮੱਥੇ ਟੈਗ ਸ਼ਿਵ ਸੈਨਿਕ ਦਾ ਲੱਗਿਆ ਤੇ ਰਹਿਣਾ ਜ਼ਿੰਦਗੀ ਭਰ ਹੈ ਇਹ। ਅਸੀਂ ਅੱਜ ਵੀ ਸ਼ਿਵ ਸੈਨਾ ਸਮਾਜਵਾਦੀ ਵਿੱਚ ਕੰਮ ਕਰ ਰਹੇ ਹਾਂ। ਕਿਤੇ ਨਾ ਕਿਤੇ ਚਲੋ ਕੋਈ ਵਕਤ ਹੁੰਦਾ ਹੈ, ਸਾਡੀ ਵੀ ਸ਼ਿਵ ਸੈਨਾ ਦੀਆਂ 50 ਜਥੇਬੰਦੀਆਂ ਨੇ, ਐਕਟੀਵਿਟੀ 10-12 ਜਥੇਬੰਦੀਆਂ ਹੈਗੀਆਂ ਨੇ, ਕਿਤੇ ਦਿਲ ਨਹੀਂ ਮਿਲਦਾ ਤਾਂ ਇਹ ਤਾਂ ਹੈ ਨਹੀਂ ਕਿ ਪੰਜੋਂ ਉਂਗਲਾਂ ਬਰਾਬਰ ਹੁੰਦੀਆਂ ਨੇ। ਸਾਡਾ ਵੀ ਦਿਲ ਕਰਦਾ ਸੀ ਕਿਸੇ ਕਿਸੇ ਹੋਰ ਪਾਸੇ ਆਉਣ।
ਮਾਨ ਸਾਹਿਬ ਨੇ ਬਿਜਲੀ ਦੇ ਬਿੱਲ ਮਾਫ ਕੀਤੇ, ਆਵਾਮ ਨਾਲ ਹੈ। ਮਾਨ ਸਾਹਿਬ ਨੇ ਕਿਹਾ ਕਿ ਹਰ ਮਹਿਲਾ ਨੂੰ ਪੈਸੇ ਮਿਲਣਗੇ, ਉਹ ਵੀ ਦੇਣਗੇ, ਉਹਨਾਂ ਦੀ ਪਾਲਿਸੀ ਆਊਗੀ।
ਯਾਰ ਮੈਂ ਤੁਹਾਡੀ ਗੱਲ ਤੁਹਾਡੀ ਮੈਂ ਤੁਹਾਡੀ ਗੱਲ ਸਮਝ ਗਿਆ ਮੈਂ।
ਸੁਣੋ ਮੇਰੀ ਪੂਰੀ ਛੋਟੀ ਗੱਲ ਤਾਂ ਸੁਣੋ, ਸੁਣ ਤਾਂ ਲਓ, ਮੇਰੀ ਗੱਲ ਤਾਂ ਸੁਣ ਲਓ। ਭਗਵੰਤ ਮਾਨ ਸਾਹਿਬ ਨੇ ਪੂਰੇ ਐਮਐਲਏ ਦੀ ਡਿਊਟੀ ਲਗਾਤੀ ਸੁਸ਼ੀਲ ਕੁਮਾਰ ਰਿੰਕੂ ਨੂੰ ਜਿਤਾਉਣ ਵਾਸਤੇ। ਸੁਸ਼ੀਲ ਕੁਮਾਰ ਰਿੰਕੂ ਦੇ ਵਿਆਹ ਕੀ ਆ ਗਿਆ ਦਿਮਾਗ ਜਦੋਂ ਇੱਕ ਪੋਸਟ ਆਂਦੀ ਹੈ, ਈਡੀ ਹੁਣ ਪੰਜਾਬ ਵੱਲ ਵੀ ਰੁਖ ਕਰੇਗੀ। ਕਈ ਐਸੇ ਲੋਕ ਨੇ ਜਿਨ੍ਹਾਂ ਦੇ ਈਡੀ ਦੀ ਗਾਜ ਡਿੱਗ ਸਕਦੀ ਹੈ। ਕਿ ਉਹਦਾ ਡਰ ਹੋ ਗਿਆ ਸੀਗਾ ਕਿ ਈਡੀ ਹੁਣ ਪੰਜਾਬ ਵਿੱਚ ਐਂਟਰੀ ਕਰ ਚੁੱਕੀ ਹੈ, ਕਿ ਕੇਜਰੀਵਾਲ ਸਾਹਿਬ ਦੇ ਤਾਲੁਕਾਤ ਦੇ ਨਾਲ ਈਡੀ ਹੁਣ ਪੰਜਾਬ ਵਿੱਚ ਆ ਗਈ, ਤਾਂ ਕਿਹੜੇ ਕਿਹੜੇ ਵਿਧਾਇਕ ਬੀਜੇਪੀ ਸ਼ਾਮਿਲ ਹੋ ਸਕਦੇ ਨੇ, ਕਿਹਨਾਂ ਦੇ ਉੱਤੇ ਰੇਡ ਪੈ ਸਕਦੀ ਹੈ?
ਤੁਹਾਨੂੰ ਇਹੀ ਜਵਾਬ ਦੇਣਾ ਸੀ ਮੈਂ। ਡਰ ਕਿਸ ਚੀਜ਼ ਦਾ ਆ? ਸਰਕਾਰ ਦੇ ਵਿੱਚ ਮੌਜੂਦਾ ਐਮਪੀ ਇੱਕ ਤਾਂ ਆਪਣੇ ਕਾਂਗਰਸ ਪਾਰਟੀ ਦੇ ਸੀਗੇ, ਦੂਜੇ ਪਾਸੇ ਮੌਜੂਦਾ ਸਰਕਾਰ ਜੋ ਪੰਜਾਬ ਦੀ ਸਰਕਾਰ ਹੈ ਉਹਦੇ ਸੁਸ਼ੀਲ ਕੁਮਾਰ ਰਿੰਕੂ ਜੀ ਨੇ, ਮੌਜੂਦਾ ਜਿਹੜੇ ਐਮਐਲਏ ਨੇ ਉਹ ਵੀ ਨੇ। ਕਿਉਂ ਗਏ ਨੇ? ਕਾਰਨ ਬਹੁਤ ਵੱਡੇ ਹੁੰਦੇ ਨੇ। ਅਚਾਨਕ ਕਿਉਂ ਇਹਨਾਂ ਨੇ ਪੱਲਾ ਫੜ ਲਿਆ ਬੀਜੇਪੀ ਦਾ? ਮੈਂ ਤਾਂ ਇਹ ਸਮਝ ਨਹੀਂ ਆ ਰਹੀ। ਇੰਨਾ ਕਿੰਨਾ ਕੁ ਡਰ ਪੈ ਗਿਆ ਕਿ ਮੌਜੂਦਾ ਸਰਕਾਰ ਦੇ ਹੋਣਗੇ, ਇਹਨਾਂ ਨੂੰ ਇੰਨਾ ਡਰ ਪੈ ਗਿਆ ਕਿ ਪੰਜਾਬ ਦੇ ਵਿੱਚੋਂ ਕਿ ਆਮ ਆਦਮੀ ਪਾਰਟੀ ਦਾ ਮਤਲਬ ਕਿ ਸਰਕਾਰ ਖਤਮ ਹੋ ਜਾਣੀ ਹੈ, ਜੇ ਐਮਪੀ ਇਹਨਾਂ ਦੇ ਬਣਨੇ ਨਹੀਂ ਇਹਨਾਂ ਦੇ।
ਬਾਈ ਜੀ, ਸੂਤਰ ਆ ਵੀ ਦੱਸਦੇ ਨੇ ਕਿ ਪੰਜਾਬ ਦੇ ਮੌਜੂਦਾ ਸਰਕਾਰ ਦੇ 30 ਵਿਧਾਇਕ ਜਿਹੜੇ ਨੇ ਬੀਜੇਪੀ ਜਾਣ ਨੂੰ ਸ਼ਾਮਿਲ ਬੈਠੇ ਨੇ।
ਦੇਖੋ ਜੀ, ਸੁਣਨ ਦੇ ਵਿੱਚ ਤਾਂ ਇਹ ਵੀ ਆਇਆ ਕਿ ਯਾਨੀ ਕਿ ਇੱਕ ਇੱਕ ਯਾਨੀ ਕਿ ਐਮਪੀ ਦਾ ਜਿਹੜਾ ਬੰਦਾ ਕੈਂਡੀਡੇਟ ਖੜਾ ਹੋਏਗਾ ਤੇ ਜੋ ਵੀ ਬੰਦਾ ਜਾਂ ਐਮਐਲਏ ਆ, ਉਹਨੂੰ 25-25 ਕਰੋੜ ਰੁਪਈਆ ਉਹਨੂੰ ਦਿੱਤਾ ਜਾਏਗਾ, ਉਹਨੂੰ ਸਾਈਡ ਤੋਂ ਦਿੱਤਾ ਜਾਏਗਾ। ਇਹ ਤੱਕ ਬਲੇਮ ਲੱਗੇਗਾ ਬੀਜੇਪੀ ਸਰਕਾਰ ਦੇ ਉੱਪਰ ਲੱਗੇ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਬੀਜੇਪੀ ਨੇ ਐਂਟਰੀ ਮਾਰਨੀ ਹੈ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ, ਕਿਉਂਕਿ ਇਹਨਾਂ ਦੀ ਯਾਨੀ ਕਿ ਸਮਝੌਤਾ ਇਹਨਾਂ ਦਾ ਹੋਇਆ ਨਹੀਂ ਹੈ, ਕਿਉਂਕਿ ਉਹਨਾਂ ਦੇ ਆਪਣੇ ਸਮਝੌਤੇ ਸੀਗੇ ਬੰਦੀ ਸਿੰਘਾਂ ਦੇ, ਪਾਣੀਆਂ ਦੀ ਗੱਲ ਜਿਹੜੀ ਗੱਲ ਸੀ, ਕਿਸਾਨਾਂ ਦੇ ਮੁੱਦੇ ਦੀ ਗੱਲ ਕੀਤੀ ਹੈ ਕਿ ਸਾਡੇ ਜਿਹੜੇ ਹੱਕ ਨੇ ਸਾਨੂੰ ਦਿੱਤੇ ਜਾਣ, ਪਰ ਉਹਨਾਂ ਨੇ ਬੀਜੇਪੀ ਨਾਲ ਉਹਨਾਂ ਦੀ ਸੰਧੀ ਕਿਤੇ ਪ੍ਰੋਪਰਲੀ ਬੈਠੀ ਨਹੀਂ। ਅੱਜ ਬੀਜੇਪੀ ਕੀ ਕਰ ਰਹੀ ਹੈ ਕੀ ਨਹੀਂ ਹੈ, ਪਰ ਜੋ ਇੱਥੋਂ ਦੇ ਜੋ ਐਮਪੀ ਹੈ ਜਾਂ ਐਮਐਲਏ ਨੇ, ਉਹ ਸਿਰਫ ਪੰਜਾਬ ਦੀ ਆਵਾਮ ਦਾ ਬਿਲਕੁਲ ਨਹੀਂ ਸੋਚ ਰਹੇ, ਸਿਰਫ ਆਪਣੀ ਝੂਠੀ ਸ਼ਾਨੋ ਸ਼ੌਕਤ ਲਈ, ਇੱਕ ਜਿਪਸੀਆਂ ਦੇ ਲਈ, ਸਿਰਫ ਇੱਕ ਐਮਪੀ ਬਣਨਾ ਆ ਤੇ
ਪੰਜਾਬ ਦੇ ਵਿੱਚ ਜਿਹੜੀਆਂ ਗੱਲਾਂ ਕਰ ਰਹੇ ਆ,
ਬਾਈ
ਟਿਕਟ ਲੈਣੀ ਹੈ।
ਸੁਣੋ ਸੁਣੋ,
ਜੀ, ਮੈਨੂੰ ਇੱਕ ਗੱਲ ਦੱਸੋ, ਫਿਰ ਆਵਾਮ ਜਾਵੇ ਕਿਤੇ? ਪੰਜਾਬ ਦੀ ਅਹੁਦੇਦਾਰੀ, ਪੰਜਾਬ ਦੀ ਆਵਾਮ ਜਿਹੜੀ ਉਹਨਾਂ ਨੂੰ ਦੇ ਦਿੰਦੀ ਹੈ, ਜ਼ਿੰਮੇਵਾਰੀ ਦੇ ਦਿੰਦੀ ਹੈ।
ਤੇ ਸਾਡਾ ਅੱਜ ਉਹੀ ਹੈ, ਸਾਡਾ ਅੱਜ ਉਹੀ ਰੋਸ਼ ਹੈ, ਸਾਡਾ ਅੱਜ ਉਹੀ ਰੋਸ਼ ਹੈ, ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗਾ ਉਹੀ ਪੰਜਾਬ ਤੇ ਰਾਜ ਕਰੂਗਾ। ਜਿਹੜਾ ਸਾਡੇ ਪੰਜਾਬ ਦੀ ਜਨਤਾ ਲਈ ਸੋਚੂਗਾ ਉਹੀ ਸਾਡੇ ਪੰਜਾਬ ਦੇ ਉੱਤੇ ਰਾਜ ਕਰੂਗਾ।
ਕੌਣ ਸੋਚੇਗਾ ਐਸਾ ਬੰਦਾ?
ਕੌਣ ਸੋਚੇਗਾ? ਜਨਤਾ ਸੋਚੇਗੀ। ਜਿਹੜੇ ਸਾਡੇ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸਦਾ ਜਿਹੜਾ ਸਾਡੇ, ਹਾਂ ਬੋਲੋ ਬੋਲੋ ਜੀ, ਬੋਲੋ।
ਮੈਂ ਤੁਹਾਡੀ ਤੇ ਨੀਰਜ ਜੀ ਗੱਲ ਕੱਟਣ ਲੱਗਾ। ਕਹਿੰਦੇ ਸੱਤਾ ਦਾ ਨਸ਼ਾ ਇੰਨਾ ਵੱਡਾ ਹੁੰਦਾ ਨਾ, ਸੱਤਾ ਦਾ ਨਸ਼ਾ ਜਦੋਂ ਬੰਦੇ ਨੂੰ ਮਿਲ ਜਾਂਦਾ ਨਾ, ਬੰਦਾ ਨਾ ਜਦੋਂ ਸਿੰਪਲ ਤੌਰ ਦੇ ਵਿੱਚ ਹੁੰਦਾ ਨਾ, ਉਦੋਂ ਹਰ ਗੱਲ ਕਰਦਾ। ਜੇ ਅਗਰ ਕੋਈ ਥੋੜੀ ਪਾਵਰ ਮਿਲ ਜਾਂਦੀ ਹੈ, ਜੋ ਜਿਪਸੀ ਅੱਗੇ ਲੱਗ ਜੇ ਤਾਂ ਐਸਪੀਐਫ ਦੇ ਜਵਾਨ ਜਦੋਂ ਮਿਲ ਜਾਣ, ਉਸ ਤੋਂ ਬਾਅਦ ਸੱਤਾ ਪਤਾ ਕੀ ਸੋਚਦਾ ਬੰਦਾ, ਮੈਂ ਤਾਂ ਇੱਕ ਵੀਆਈਪੀ ਕਲਚਰ ਨਾਲ ਤਾਲੁਕਾਤ ਰੱਖਣ ਲੱਗ ਗਿਆ, ਮੈਂ ਹੁਣ ਕਿੱਥੇ ਨਹੀਂ ਜਾਣਾ।
ਤੁਹਾਨੂੰ ਉਹੀ ਤਾਂ ਗੱਲ ਕਹਿ ਰਹੇ ਹਾਂ ਕਿ ਮੌਜੂਦਾ ਐਮਪੀ ਨੂੰ ਇੰਨਾ ਕਿੰਨਾ ਕੁ ਡਰ ਪੈ ਗਿਆ ਜਾਂ ਮੌਜੂਦਾ ਐਮਐਲਏ ਨੂੰ ਇੰਨਾ ਕਿੰਨਾ ਕੁ ਡਰ ਪੈ ਗਿਆ ਕਿ ਜਿਹੜਾ ਕਿ ਯਾਨੀ ਕਿ ਆਪਣੀ ਆਮ ਆਦਮੀ ਪਾਰਟੀ ਸਰਕਾਰ ਛੱਡ ਕੇ ਬੀਜੇਪੀ ਵੱਲ ਜਾਣਾ ਪੈ ਗਿਆ, ਕਿਉਂਕਿ ਇਹਨਾਂ ਨੂੰ ਇਸ ਚੀਜ਼ ਦਾ ਡਰ ਪੈ ਗਿਆ ਕਿ ਮੇਰੀ ਟਿਕਟ ਕਦੇ ਕੱਟੀ ਨਾ ਜਾਵੇ ਜਾਂ ਫਿਰ ਮੈਨੂੰ ਲੋਕਾਂ ਨੇ ਵੋਟਾਂ ਨਹੀਂ ਪਾਣੀਆਂ, ਕਿ ਲੋਕਾਂ ਨੇ ਵੋਟਾਂ ਨਹੀਂ ਪਾਣੀਆਂ। ਤੁਹਾਨੂੰ ਕਿਸ ਚੀਜ਼ ਦਾ ਡਰ ਹੈ ਕਿ ਤੁਹਾਨੂੰ ਪੰਜਾਬ ਦੇ ਵਿੱਚ ਵਾਕਈ ਜਦ ਆਮ ਆਦਮੀ ਪਾਰਟੀ ਸਰਕਾਰ ਜੇ ਕੰਮ ਕਰ ਰਹੀ ਹੈ, ਜਿਹੜਾ ਦਿੱਲੀ ਦੇ ਵਿੱਚ ਲਾ ਲਓ ਜਾਂ ਅਰਵਿੰਦ ਕੇਜਰੀਵਾਲ ਜੀ ਕੰਮ ਕਰ ਰਹੇ ਨੇ, ਜਾਂ ਯੂਪੀ 'ਚ ਯੋਗੀ ਆਦਿੱਤਿਆਨਾਥ ਬੀਜੇਪੀ ਕੰਮ ਕਰ ਰਹੀ ਹੈ, ਜਾਂ ਆਪਣੀ ਮਹਾਰਾਸ਼ਟਰ ਵਿੱਚ ਸ਼ਿਵ ਸੈਨਾ ਕੰਮ ਕਰ ਰਹੀ ਹੈ, ਕੰਮ ਕਰਕੇ ਦਿਖਾ ਰਹੀ ਹੈ ਨਾ। ਹੁਣ ਪੰਜਾਬ ਦੇ ਵਿੱਚ ਇੱਥੇ ਬੈਠਾ ਹੈ ਜਾਂ ਲੁਧਿਆਣੇ 'ਚ 42
ਕੇਜਰੀਵਾਲ ਨੂੰ ਡੱਕਤਾ ਇਹਨਾਂ ਨੇ, ਕੰਮ ਕਰ ਰਿਹਾ ਸੀ ਬੰਦਾ।
ਦੇਖੋ ਇਹ ਸੱਚਾਈਆਂ ਨੇ, ਅੱਜ ਡੱਕਿਆ ਹਾਈ ਕੋਰਟ ਨੇ
ਅੱਜ ਹਾਈ ਕੋਰਟ ਨੇ ਵੀ ਤਾਂ ਫਟਕਾਰ ਲਾਈ ਹੈ,
ਹਾਂ ਲਾਈ ਹੈ, ਲਾਈ
ਫਟਕਾਰ ਲਾਈ
ਅੱਜ ਹਾਈ ਕੋਰਟ
ਹੈ
ਹੈ।
ਨੇ ਵੀ ਤਾਂ ਫਟਕਾਰ ਲਾਈ ਹੈ ਕਿ ਇਹ ਰਾਜਨੀਤਿਕ ਮੁੱਦਾ ਬਣਾ ਕੇ ਉਹਨੂੰ, ਜਦੋਂ ਉਹਨਾਂ ਨੇ ਗੱਲ ਕੀਤੀ ਨਾ ਕਿ ਇਹਨਾਂ ਨੂੰ ਇੱਕ ਜੇਲ੍ਹ 'ਚ ਬੈਠਾ ਮੁੱਖ ਮੰਤਰੀ, ਉਹਨੂੰ ਪਦ ਤੋਂ ਅਸਤੀਫਾ ਦੇਣਾ ਚਾਹੀਦਾ ਵਾ, ਉਹ ਹਾਈ ਕੋਰਟ ਨੇ ਉੱਥੇ ਖਾਰਜ ਵੀ ਕੀਤੀ ਹੈ।
ਕਿ ਜੇਲ੍ਹ 'ਚ ਵੀ ਰਾਜਨੀਤੀ ਚੱਲ ਸਕਦੀ ਹੈ।
ਹਾਂ ਬਿਲਕੁਲ ਚੱਲ ਸਕਦੀ ਹੈ, ਬਿਲਕੁਲ। ਗੱਲ ਪਤਾ ਕੀ ਹੈ, ਸਿਆਸੀ ਦਬਾਵਾਂ ਦੇ ਉੱਤੇ ਬਥੇਰਿਆਂ ਦੇ ਉੱਤੇ ਪਰਚੇ ਹੁੰਦੇ, ਸਾਡੇ ਤੇ ਵੀ ਪਰਚੇ ਹੋਏ, ਸਿਆਸੀ ਦਬਾਵਾਂ ਦੇ ਉੱਤੇ ਪਰਚੇ ਹੋਏ ਆ। ਜਦੋਂ ਅਸੀਂ ਬੋਲੇ ਆ ਸਿਆਸੀ ਦਬਾਵਾਂ ਨੇ ਸਾਡੇ ਤੇ ਪਰਚੇ ਕੀਤੇ ਆ।
ਅਸੀਂ ਤਾਂ ਦੋ ਗੱਲਾਂ ਹੀ ਨੇ ਇਹਨਾਂ ਦੀਆਂ ਜੋ ਸੱਚਾਈ ਆ ਕਿ ਜੇ ਬੀਜੇਪੀ ਜੋ ਵੀ ਕਰ ਰਹੀ ਆ ਜਾਂ ਖੇਡ ਰਹੀ ਹੈ, ਕੁਝ ਵੀ ਕਰ ਰਹੀ ਆ, ਇਹ ਤਾਂ ਆਵਾਮ ਨੂੰ ਤਾਂ ਬਿਲਕੁਲ ਨਹੀਂ ਪਤਾ। ਮੀਡੀਆ ਦੇ ਚੈਨਲ ਮਾਧਿਅਮ ਰਾਹੀਂ ਮੈਂ ਤਾਂ ਆਵਾਮ ਨੂੰ ਇਹ ਵੀ ਗੱਲ ਪੁੱਛਣਾ ਚਾਹੁੰਦਾ ਕਿ ਬੀਜੇਪੀ ਨੇ ਜੇ ਭਗਵਾ ਬਾਣਾ ਪਾਇਆ ਤਾਂ ਪੰਜਾਬ ਦੇ ਵਿੱਚ ਭਗਵਾ ਬਾਣਾ ਜਾ ਕਿੱਥੇ ਰਿਹਾ? ਹਰ ਵਕਤ ਬਾਹਰ ਨਾਰੇ ਲੱਗਦੇ ਨੇ ਜੈ ਸ਼੍ਰੀ ਰਾਮ ਦੇ, ਪੰਜਾਬ ਦੇ ਵਿੱਚ ਬੀਜੇਪੀ ਚੁੱਪ ਕਿਉਂ ਹੈ ਜੈ ਸ਼੍ਰੀ ਰਾਮ ਦੇ ਨਾਰੇ ਤੇ? ਇੱਥੇ ਕੀ ਮੋਹਰਾ ਬਣ ਰਿਹਾ? ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ 42.7% ਹਿੰਦੂਵਾਦੀ ਬੈਠੀ ਹੈ, ਤਾਂ ਇਹੀ ਆਵਾਮ ਜਿਹੜੀ ਬੈਠੀ ਹਿੰਦੂਵਾਦੀ, ਇਹ ਬੀਜੇਪੀ ਨੂੰ ਚਾਹੀਦਾ ਆ ਕਿ ਹੁਣ ਇਹਨਾਂ ਦਾ ਪੱਲਾ ਫੜੇ ਤਾਂ ਪਹਿਲੇ ਨੰਬਰ ਤੇ ਯਾਨੀ ਕਿ ਹਿੰਦੂਆਂ ਦੀ ਸਾਥ ਦੀ ਲੋੜ ਹੈ, ਹਿੰਦੂਆਂ ਨੂੰ 781 ਕਰੋੜ ਦਾ ਪੈਕੇਜ ਜਿਹੜਾ ਰਿਲੀਜ਼ ਕਰਾਉਣਾ ਆ ਉਹਦੀ ਜ਼ਰੂਰਤ ਹੈ। ਸਾਨੂੰ ਚਾਹੀਦਾ ਸਭ ਬੀਜੇਪੀ ਨਾਲ ਖੜੇ,
ਸਾਡਾ ਨਾ ਅੱਜ
ਬਾਈ ਇੱਕ
ਸਾਡੀਆਂ ਵੀ ਮੰਗਾਂ ਨੇ, ਸਾਡੇ ਨਾਲ ਖੜੇ।
ਉਹੀ, ਅੱਜ ਅਸੀਂ ਉਹੀ ਗੱਲਾਂ, ਅੱਜ ਅਸੀਂ ਉਹੀ ਗੱਲਾਂ ਲੈ ਕੇ ਆ, ਮੇਰੀ ਸੁਣੋ ਪਹਿਲਾਂ ਗੱਲ, ਮੈਂ ਤੁਹਾਨੂੰ
ਸੁਣ ਤਾਂ ਲਓ ਫਿਰ ਬਾਈ, ਫਿਰ ਮੈਂ ਇੱਕ ਸੁਣ ਲਓ ਨੀਰਜ ਜੀ, ਮੈਂ ਤਾਂ ਫਿਰ ਆਹ ਸੋਚਾਂਗਾ ਕਿ ਪੱਤਰਕਾਰੀ ਵੀ ਕੀ ਕਰਨੀ ਹੈ ਜਦੋਂ ਉਹਨਾਂ ਨੇ ਰਾਸ਼ਟਰੀ ਸੈਕੂਲਰਿਜ਼ਮ ਬਣਾਈ ਦੇਣਾ ਵਾ, ਹਿੰਦੂ ਰਾਸ਼ਟਰੀ ਬਣਾਈ ਦੇਣਾ ਵਾ, ਤਾਂ ਫਿਰ ਕੀ ਫਾਇਦਾ?
ਨਹੀਂ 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 ਹਿੰਦੂ ਪਹਿਲਾਂ ਸੁਣੋ, ਪਹਿਲਾਂ ਮੇਰੀ ਗੱਲ ਨੂੰ, ਪਹਿਲਾਂ ਸੁਣੋ
ਫਿਰ ਹਿੰਦੂ ਸਿੱਖ ਈਸਾਈ ਜੈਨ ਪਾਰਸੀ ਜਾਣ
ਦੇਖੋ ਨਹੀਂ
ਸੁਣੋ ਪਹਿਲਾਂ ਸੁਣੋ ਤਾਂ
ਕਿੱਥੇ?
ਨਹੀਂ ਨਹੀਂ ਨਹੀਂ, ਜੇ ਮੈਜੋਰਟੀ ਦੇ ਵਿੱਚ ਅਸੀਂ ਬੈਠੇ ਹਾਂ, ਜੇ ਇੱਥੇ ਅਸੀਂ ਮੈਜੋਰਟੀ ਅਸੀਂ 80% ਜੇ ਬੈਠਾ ਆਲ ਓਵਰ ਇੰਡੀਆ ਦੇ ਵਿੱਚ ਬੈਠਾ, ਤਾਂ ਹਿੰਦੂ ਰਾਸ਼ਟਰ ਘੋਸ਼ਿਤ ਨਹੀਂ ਹੋਇਆ ਆਪਣਾ ਭਾਰਤ ਸਾਡਾ ਦੇਸ਼ ਹਿੰਦੂ ਰਾਸ਼ਟਰ ਘੋਸ਼ਿਤ ਨਹੀਂ, ਨੇਪਾਲ ਹੋ ਗਿਆ।
ਸਹੀ ਗੱਲ ਨੂੰ।
ਗਊ ਮਾਤਾ ਰਾਸ਼ਟਰ ਮਾਤਾ ਘੋਸ਼ਿਤ ਨਹੀਂ ਹੋਈ ਇੱਥੇ, ਪਰ ਨੇਪਾਲ ਦੇ ਵਿੱਚ ਹੋ ਗਈ, ਕਿਉਂਕਿ ਉੱਥੇ ਹਾਲੇ ਆਬਾਦੀ ਘੱਟ ਹੈ, ਉੱਥੇ ਮੁਸਲਿਮ ਆਬਾਦੀ ਵੱਧ ਹੈ, ਕ੍ਰਿਸਚਨ ਕਮਿਊਨਿਟੀ ਵੱਧ ਹੈ, ਪਰ ਇੱਥੇ ਕਿਉਂ ਨਹੀਂ ਹੈ?
ਲੇਕਿਨ ਇੱਥੇ ਦੇ ਵਿਧਾਇਕ ਤਾਂ ਰਾਸ਼ਟਰੀ ਪਸ਼ੂ ਗਾਂ ਨੂੰ ਬਣਾ ਦਿੰਦੇ ਨੇ।
ਦੇਖੋ ਇਹੀ ਤਾਂ ਸਾਨੂੰ ਹਾਸਾ ਆਉਂਦਾ ਆ ਕਿ ਜੇ ਇਹਨਾਂ ਨੂੰ ਗਿਆਨ ਹੀ, ਜਿਸ ਚੀਜ਼ ਦਾ ਸਨਾਤਨ ਧਰਮ ਦਾ ਗਿਆਨ ਹੀ ਨਹੀਂ ਹੈਗਾ, ਤਾਂ 781 ਕਰੋੜ ਦਾ ਰਿਲੀਜ਼ ਪੈਕੇਜ ਕਿੱਥੋਂ ਕਰਨਗੇ?
ਤਾਂ ਹੀ ਤਾਂ ਅੱਜ ਅਸੀਂ ਇੱਕ ਸਲੋਗਨ ਲੈ ਕੇ ਆਏ ਆ,
500 ਕਰੋੜ ਦਾ ਜਿਹੜਾ ਪੈਕੇਜ ਹੈ ਜਿਹੜਾ ਗਊ ਮਾਤਾ ਲਈ ਰੱਖਿਆ ਗਿਆ ਪੰਜਾਬ ਦੇ ਵਿੱਚ, ਤਾਂ ਉਹਨਾਂ ਦੀ ਗੱਲ ਕਿੱਥੋਂ ਕਰਨਗੇ? ਇਹਨਾਂ ਰਾਸ਼ਟਰੀ ਪਸ਼ੂ ਨੂੰ ਛੱਡ ਕੇ ਰਾਸ਼ਟਰੀ ਪੰਛੀ ਬਣਾਤਾ ਇਹਨਾਂ ਨੇ।
ਤਾਂ ਹੀ ਤਾਂ ਅੱਜ ਅਸੀਂ ਇੱਕ ਸਲੋਗਨ ਲੈ ਕੇ ਆਏ ਆ ਜਿਹੜਾ ਪੰਜਾਬ ਦੇ ਹਿੱਤਾਂ ਦੀ ਗੱਲ ਕਰੇਗਾ। ਅਸੀਂ ਤਾਂ ਚਾਹੇ ਉਹ ਜਿਹੜੀ ਮਰਜ਼ੀ ਸਰਕਾਰ ਹੋਵੇ, ਚਾਹੇ ਉਹ ਬੀਜੇਪੀ ਸਰਕਾਰ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਸਰਕਾਰ ਹੋਵੇ, ਚਾਹੇ ਉਹ ਕਿਹੜੀ ਵੀ ਸਰਕਾਰ ਹੋ, ਪਰ ਕਾਂਗਰਸ ਨੂੰ ਅਸੀਂ ਇਸ ਕਰਕੇ ਨਹੀਂ ਕਹਿਣਾ ਚਾਹੁੰਦੇ ਕਿਉਂਕਿ ਕਾਂਗਰਸ ਨੇ ਹਮੇਸ਼ਾ ਹਿੰਦੂ ਵਿਰੋਧੀਆਂ ਗੱਲਾਂ ਕੀਤੀਆਂ ਨੇ। ਸਾਡੇ ਹੀ ਜਿਹੜੇ ਮੰਦਿਰ ਸੀਗੇ, ਸਾਡੇ ਜਿਹੜੇ ਧਾਰਮਿਕ ਸਥਾਨ ਨੇ ਨਾ, ਸਿੱਧ ਪੀਠ ਨੇ, ਇਹੀ ਕਾਂਗਰਸ ਸਰਕਾਰ ਨੇ ਨਾ, ਇਹੀ ਕਾਂਗਰਸ ਸਰਕਾਰ ਨੇ ਆਪਣੇ ਅੰਡਰ ਕੀਤੇ ਨੇ। ਸਾਡਾ ਮੰਦਰਾਂ ਦੇ ਖਜ਼ਾਨੇ ਤੇ ਹਜ ਦੀਆਂ ਯਾਤਰਾ ਹੁੰਦੀਆਂ ਨੇ, ਠੀਕ ਹੈ। ਸਾਡੇ ਮੰਦਰਾਂ ਨੂੰ ਇਹਨਾਂ ਗੁਲਾਮ ਬਣਾਇਆ। ਸਾਡੇ ਮੰਦਰਾਂ ਦੇ ਜਿਹੜਾ ਜਿਹੜਾ ਚੜਾਵਾ ਚੜਾਉਂਦਾ ਕੋਈ ਵੀ ਸ਼ਰਧਾਲੂ ਆਪਣੇ ਆਸਥਾ ਦੇ ਨਾਲ ਚੜਾਉਂਦਾ, ਤੇ ਇਹਨਾਂ ਨੇ ਆਪਣੇ ਜੇਬਾਂ 'ਚ ਪਾਣੇ ਸ਼ੁਰੂ ਕਰਤੇ, ਠੀਕ ਹੈ ਨਾ। ਅਸੀਂ ਕਾਂਗਰਸ ਤੋਂ ਜਮਾ ਹੀ ਨਕਾਰਾਂਗੇ ਕਿ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਤਾਂ ਸਾਨੂੰ ਚਾਹੀਦੀ ਨਹੀਂ, ਜਿਹੜੇ ਸਾਡੀ ਹਿੰਦੂਆਂ ਨੂੰ ਵਿਰੋਧੀ ਗੱਲ ਕਰੇ।
ਅਗਰ ਪੀਐਮ ਹੀ ਕਾਂਗਰਸ ਦਾ ਬਣ ਗਿਆ, ਫਿਰ ਕਿੱਥੋਂ ਬੀਜੇਪੀ ਕਰ ਲਓਗੇ?
ਦੇਖੋ, ਜੇ ਪੀਐਮ ਜੇ ਕਾਂਗਰਸ ਦੇ, ਅਸੀਂ ਤਾਂ ਬੀਜੇਪੀ ਦੀ ਗੱਲ ਕਰ ਹੀ ਨਹੀਂ ਰਹੇ।
ਅਸੀਂ ਬੀਜੇਪੀ ਦੀ ਵੀ ਨਹੀਂ ਗੱਲ ਕੀਤੀ, ਅਸੀਂ ਤਾਂ ਗੱਲ ਕਰ
ਅਸੀਂ ਤਾਂ ਪੰਜਾਬ ਦੇ ਵਿੱਚ ਅਸੀਂ ਆਪਣੇ ਹੱਕਾਂ ਦੀ ਗੱਲ ਕਰ ਰਹੇ ਕਿ ਸਾਨੂੰ ਜਿਹੜੇ ਹੱਕ ਮਿਲਣੇ ਚਾਹੀਦੇ ਨੇ, ਜੋ ਸੱਚਾਈਆਂ ਨੇ, ਹੱਕ ਸਾਨੂੰ ਮਿਲਦੇ ਨਹੀਂ ਨਾ ਪਏ। ਅਸਲ ਦੇ ਵਿੱਚ ਪੰਜਾਬ ਦੇ ਵਿੱਚ ਜੋ ਇਸ ਟਾਈਮ ਲਗਾਤਾਰ ਜੋ ਨਸ਼ਾ ਹੋ ਰਿਹਾ ਜਾਂ ਨਸ਼ੇ ਨੂੰ ਠੱਲ ਪਾਈ ਜਾ ਰਹੀ ਹੈ ਜਾਂ ਗੈਂਗਵਾਰ ਨੂੰ ਠੱਲ ਪਾਈ ਜਾ ਰਹੀ ਹੈ, ਤਾਂ ਕੌਣ ਪਾ ਰਿਹਾ ਉਹ? ਕਿਸ ਚੀਜ਼ ਨੂੰ ਕੌਣ ਪਾ ਰਿਹਾ? ਪਾ ਕੌਣ ਰਿਹਾ? ਪਾ ਤਾਂ ਇਹੀ ਰਹੇ ਨੇ ਨਾ। ਤੇ ਜੇ ਆਮ ਆਦਮੀ ਪਾਰਟੀ ਜੇ ਸਰਕਾਰ ਪਾ ਰਹੀ ਹੈ ਜਾਂ ਹਰ ਇੱਕ ਚੀਜ਼ ਨੂੰ ਇੱਥੇ ਦੇਖਿਆ ਜਾਵੇ, ਇੱਥੇ ਲੇਡੀਜ਼ ਦੀ ਜਾਣੀ ਕਿ ਜੋ ਆਧਾਰ ਕਾਰਡ ਦੇ ਉੱਪਰ ਜੋ ਬੱਸਾਂ ਦਾ ਜਾਣੀ ਕਿਰਾਇਆ ਮਾਫ ਕੀਤਾ ਗਿਆ, ਪਹਿਲਾਂ ਤਾਂ ਕਦੇ ਹੋਇਆ ਨਹੀਂ ਹੈ। ਜੇ ਮੇਰੀ ਗੱਲ ਤਾਂ ਸੁਣੋ, ਜੇ ਰੈਕਮੈਂਡ ਤਾਂ ਕਿਹਨੇ ਪਾਸ ਕੀਤਾ ਨਾ, ਇਹ ਪਹਿਲਾਂ ਕਨਫਰਮ ਕਰੋ।
ਕਾਂਗਰਸ ਨੇ ਕੀਤਾ ਸੀ ਬਾਈ।
ਐ ਤਾਂ ਨਾ, ਇਹ ਮੇਰੀ ਸੁਣੋ ਗੱਲ, ਇਹ ਤਾਂ ਤੁਹਾਡੀ ਗਲਤੀ ਹੈ ਨਾ।
ਰੈਕਮੈਂਡਡ ਦੀ ਗੱਲ ਕਰ ਲਈਏ ਨਾ, ਤਾਂ ਪਾਸ ਕਿਹਨੇ ਕੀਤਾ ਆ?
ਐ ਤਾਂ 4000 ਕਰੋੜ ਦੀ ਵੀ ਕਾਪੀ ਲੈ ਕੇ ਉੱਥੇ ਜਾ ਕੇ ਵਿਧਾਇਕ ਸਾਹਿਬ ਪਹੁੰਚੇ ਸੀਗੇ।
ਲੇਕਿਨ ਈਡੀ ਦੀ ਰੇਡ ਪੈਂਦੀ ਜਦੋਂ 4000 ਵਿਧਾਇਕ, ਉਹ ਵਿਧਾਇਕ ਨੇ 4000 ਕਰੋੜ ਦਾ ਘਪਲਾ ਕੀਤਾ ਹੁੰਦਾ ਤਾਂ ਵਿਜੀਲੈਂਸ ਕਿਉਂ ਨਹੀਂ ਚੱਕ ਕੇ ਲੈ ਕੇ ਗਈ ਉਹਨਾਂ ਨੂੰ?
ਹਾਂ,
ਅਗਰ ਉਹਨਾਂ ਕੋਲ ਪ੍ਰੂਫ ਸੀਗੇ, ਅਗਰ ਸੁਣ ਤਾਂ ਲਓ, ਅਗਰ ਉਹਨਾਂ ਕੋਲ ਪ੍ਰੂਫ ਸੀਗਾ, ਸੁਣ ਤਾਂ ਲਓ ਨੀਰਜ ਜੀ, ਅਗਰ ਉਹਨਾਂ ਕੋਲ ਪ੍ਰੂਫ ਹੈ ਤਾਂ ਤੱਕ ਤਾਂ ਨਹੀਂ ਬੀਜੇਪੀ, ਤਾਂ ਨਹੀਂ ਵਿਜੀਲੈਂਸ ਉਹਨਾਂ ਕੋਲ ਪਹੁੰਚੀ।
ਜਾਂਚ ਦਾ ਆਧਾਰ ਹੈ ਨਾ, ਜਾਂਚ ਦਾ ਵਿਸ਼ਾ ਵੈ, ਜਾਂਚ ਦਾ ਵਿਸ਼ਾ। ਮੈਂ ਵੀ ਤੁਹਾਨੂੰ ਗੱਲ ਦਾ ਜਵਾਬ ਦੇ ਰਿਹਾ ਵਾਂ, ਇਹ ਜਾਂਚ ਦਾ ਵਿਸ਼ਾ ਵਾ। ਦੇਖੋ, ਗੱਲ ਸੁਣੋ ਮੇਰੀ ਗੱਲ, ਜਿਸ ਟਾਈਮ ਸੱਤਾ ਦੇ ਵਿੱਚ ਸੀਗੇ ਨਾ, ਜਦੋਂ ਸੱਤਾ ਦੇ ਵਿੱਚ ਸੀਗੇ, ਜਦੋਂ ਮੌਜੂਦਾ ਐਮਐਲਏ ਸੀਗੇ, ਤੁਸੀਂ ਹਜੇ ਵੀ ਜਾ ਕੇ ਦੇਖੋ ਐਮਐਲਏ ਸੰਜੇ ਤਲਵਾਰ ਲਿਖਿਆ, ਹਜੇ ਕੀ ਐਮਐਲਏ ਹੈ ਨਹੀਂਗਾ, ਉਤਰ ਗਿਆ ਨਾ, ਲਿਖਿਆ ਤਾਂ ਹੋਇਆ ਸੀ ਨਾ।
ਉਤਰ ਗਿਆ, ਉਤਰ ਗਿਆ ਐਕਸਲ
ਤੁਸੀਂ ਉੱਥੇ ਜਾਂਦੇ ਹੋ, ਤੁਸੀਂ ਵੀ ਉੱਥੇ ਰਹਿੰਦੇ ਹੋ, ਦੇਖਿਆ ਨਾ, ਐਮਐਲਏ ਹੋਣ ਦੇ ਬਿਨਾਂ ਵੀ ਐਮਐਲਏ ਲਿਖਿਆ ਹੋਇਆ। ਸੱਤਾ ਦਾ ਨਸ਼ਾ, ਹੁਣ ਸੱਤਾ ਜਦੋਂ ਨਸ਼ਾ, ਉਹੀ ਗੱਲ ਤੁਹਾਡੀ ਆ ਗਈ, ਜਦੋਂ ਸੱਤਾ ਦਾ ਨਸ਼ਾ ਜਾਂਦਾ ਫਿਰ ਬੰਦਾ ਘਬਰਾਹਟ ਤਾਂ ਹੁੰਦੀ ਹੈ। ਹੁਣ ਭਗਵੰਤ ਮਾਨ ਸਾਹਿਬ ਉੱਥੇ ਜਾ ਕੇ ਉਦਘਾਟਨ ਕਰ ਰਹੇ, ਕੇਜਰੀਵਾਲ ਸਾਹਿਬ ਉੱਥੇ ਜਾ ਕੇ ਉਦਘਾਟਨ ਕਰ ਰਹੇ, ਉੱਥੇ ਉਸ ਤੋਂ ਬਾਅਦ ਉਹਨਾਂ ਮੌਜੂਦਗੀ 'ਚ ਨਹੀਂ ਉੱਥੇ ਪਹੁੰਚੇ, ਜਦੋਂ ਉਹ ਚਲੇ ਗਏ ਉਹ ਨਜ਼ਰ ਬੰਦ।
ਨਜ਼ਰ ਬੰਦ ਕਰਤਾ ਬਾਈ।
ਭਾਜੀ, ਇਹ ਤਾਂ ਫਿਰ ਗੱਲਾਂ ਹੀ ਨੇ ਨਾ, ਐ ਤਾਂ ਤੁਸੀਂ ਸਾਨੂੰ ਵੀ ਗੱਲਾਂ ਕਰਦੇ ਹੋ ਕਿ ਤੁਹਾਨੂੰ ਨਜ਼ਰ ਬੰਦ ਕਰਤਾ, ਤੁਸੀਂ ਕਹਿੰਦੇ ਨਾ ਗੱਲਾਂ ਹੀ ਨੇ।
ਤੁਹਾਨੂੰ ਨਜ਼ਰ ਬੰਦ ਨਹੀਂ ਕਰਦੇ?
ਮੈਂ ਤੁਹਾਨੂੰ ਕੀ ਕਹਿ ਰਿਹਾ ਗੱਲ, ਮੈਂ ਤੁਹਾਨੂੰ ਤੁਹਾਡੇ
ਤੁਹਾਨੂੰ ਨਜ਼ਰ ਬੰਦ ਮਤਲਬ ਤੁਸੀਂ ਡਰਾਮਾ ਕਰਦੇ ਹੋ, ਤੁਸੀਂ
ਦੇਖੋ, ਨਹੀਂ,
ਪੱਤਰਕਾਰਾਂ ਦਾ,
ਡਰਾਮਾ ਕਰਦੇ ਹੋ, ਨਜ਼ਰ ਬੰਦ ਤੁਹਾਨੂੰ ਨਹੀਂ ਕਰਦੇ ਫਿਰ
ਅਸੀਂ ਇੱਕ ਮਿੰਟ,
ਤੁਹਾਡੇ ਪੱਤਰਕਾਰਾਂ ਦਾ
ਮਤਲਬ।
ਸਾਨੂੰ ਨਜ਼ਰਬੰਦ ਦੇ ਨਾਲ, ਅਸੀਂ ਨਜ਼ਰਬੰਦ ਜੇ ਹੋਣਾ ਹੁੰਦਾ ਤਾਂ ਅਸੀਂ ਪਹਿਲਾਂ ਵੀ ਹੋ ਜਾਂਦੇ। ਜੇ ਅਸੀਂ ਨਜ਼ਰਬੰਦ ਦੇ ਨਾਲ ਅਸੀਂ ਪਰਚੇ ਵੀ ਚੱਲ ਰਹੇ ਹਾਂ, ਸਾਡੇ ਤੇ ਪਰਚੇ ਪਏ ਨੇ। ਕਿਹੜਾ ਸ਼ਿਵ ਸੈਨਿਕ ਜਿਹੜਾ ਪਰਚੇ ਕੱਟ ਰਿਹਾ ਇੱਥੇ? ਅਸੀਂ ਨਜ਼ਰਬੰਦ ਤੋੜ ਕੇ ਅਸੀਂ ਆਪਣੇ ਆਪ 751 ਦਾ ਪਰਚਾ ਪਵਾਇਆ ਆ। ਕਿਹਨਾਂ ਲਈ ਪਵਾਇਆ?
ਲੇਕਿਨ ਪਾਰਟੀਆਂ, ਲੇਕਿਨ ਤੁਹਾਡੀ ਪਾਰਟੀ ਨੇ ਪਵਾਇਆ ਸੀਗਾ ਉਹ।
ਦੇਖੋ, ਸਾਡੀ ਪਾਰਟੀ ਨੇ ਪਾਇਆ ਜਾਂ ਨਹੀਂ ਪਾਇਆ, ਇਹੀ ਤਾਂ ਗੱਲਾਂ ਦੂਜੇ ਪਾਸੇ ਵੀ ਨੇ ਕਿ ਹਿੰਦੂ ਸੰਗਠਨ ਦੇ ਕੁਝ ਬੰਦੇ ਹੁੰਦੇ ਨੇ, ਜੈ ਚੰਦ ਵੀ ਬਹੁਤ ਹੁੰਦੇ ਨੇ, ਪੰਜੋਂ ਉਂਗਲਾਂ ਬਰਾਬਰ ਨਹੀਂ ਹੁੰਦੇ, ਘਰ ਦੇ ਵਿੱਚ ਵੀ ਚਾਰ ਭਰਾ ਹੁੰਦੇ ਨੇ, ਕਿਸੇ ਦਾ ਮੂੰਹ ਕਿੱਧਰ ਨੂੰ, ਕਿਸੇ ਦਾ ਮੂੰਹ ਕਿੱਧਰ ਨੂੰ। ਇੱਦਾਂ ਹੀ ਪਾਰਟੀਆਂ ਨੇ, ਨੈਸ਼ਨਲ ਪਾਰਟੀ ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ ਜਾਂ ਬੀਜੇਪੀ ਹੋਵੇ।
ਫਿਰ ਉੱਥੇ ਆਪਣੀ 4000 ਕਰੋੜ ਦੀ ਕਿਤਾਬ ਲੈ ਕੇ ਉੱਥੇ ਪਹੁੰਚੇ, ਠੀਕ ਹੈ ਨਾ। ਜਿਹੜਾ ਕੰਮ ਜਿਹੜੀ ਸਰਕਾਰ ਕਰ ਰਹੀ ਹੈ ਉਹਦਾ ਕ੍ਰੈਡਿਟ ਉਹਨੂੰ ਮਿਲਣਾ ਚਾਹੀਦਾ। ਜੇ ਤੁਸੀਂ ਪਾਸ ਕਰਾਇਆ ਸੀ ਫਿਰ ਬਣਵਾਇਆ ਕਿਉਂ ਨਹੀਂ?
ਸਰਕਾਰ ਜੇ ਵਿਧਾਇਕ ਹੀ ਨਹੀਂ ਰਿਹਾ ਤੇ ਬਣਾਉਣਾ ਕਿੱਥੋਂ?
ਉਹ ਨਾ ਨਾ ਫਿਰ ਉਹੀ ਤਾਂ ਗੱਲ ਕਰਦਾ ਪਿਆ ਮੈਂ, ਫਿਰ ਉੱਥੇ ਜਾ, ਨਹੀਂ ਨਹੀਂ ਨਹੀਂ, ਪਾਸ ਕਰਾ ਕੇ ਕਿਹਾ ਉਹਦੇ ਕੋਲ ਕੀ ਪ੍ਰੂਫ?
ਪਾਸ ਤਾਂ ਕਰਾ ਲਿਆ ਨਾ।
ਉਹਨੇ ਪਾਸ ਕਰਵਾ ਲਿਆ ਉਸ ਐਮਐਲਏ ਸਾਹਿਬ ਨੇ।
ਤੁਹਾਨੂੰ ਪਤਾ ਨਹੀਂ ਸੀਗਾ ਉਦੋਂ ਸਕੂਲ ਬਣ ਰਿਹਾ ਸੀਗਾ?
ਐਮਐਲਏ ਐ ਤਾਂ ਭਾਜੀ ਉਹ ਕਾਲਜ ਵੀ ਬਣਿਆ ਹੋਇਆ, ਕਾਲਜ ਵੀ ਉੱਥੇ ਰੁਕਿਆ ਹੋਇਆ ਵਾ ਜਿਹੜਾ ਲੋਕਾਂ
ਕਿਹੜਾ ਕਾਲਜ ਬਾਈ ਜੀ? ਉਹਦਾ ਉਦਘਾਟਨ ਵੀ ਹੋ ਗਿਆ ਤੇ ਕਲਾਸਾਂ ਸ਼ੁਰੂ ਹੋ ਗਈਆਂ।
ਭਾਈ ਸਾਹਿਬ, ਮੈਂ ਤੁਹਾਨੂੰ ਕੀ ਕਹਿ ਤਾਂ ਰਿਹਾ ਨਾ, ਉਹ ਵੀ ਇਹੀ ਗੱਲ ਕਹਿੰਦੇ ਸੀ ਨਾ ਅਸੀਂ ਖਲਵਾਇਆ ਵਾ, ਉਦੋਂ ਵੀ ਇਹੀ ਇਹਨਾਂ ਨੇ ਗੱਲਾਂ ਕਹੀਆਂ।
ਹੈਂ
ਦੇਖੋ, ਮੈਂ ਇਸ ਰਾਜਨੀਤੀ 'ਚ ਨਹੀਂ ਪੈਣਾ ਚਾਹੁੰਦਾ, ਮੈਂ ਗੱਲ ਇਹ ਕਰੂੰਗਾ, ਦੇਖੋ ਜਿਹੜਾ ਸਾਡੇ ਪੰਜਾਬ ਦੀ ਗੱਲ ਕਰੂਗਾ, ਜਿਹੜਾ ਸਾਡੇ ਪੰਜਾਬ ਦੇ ਲੋਕਾਂ ਦੀ ਗੱਲ ਕਰੂਗਾ, ਅਸੀਂ ਤਾਂ ਉਹਨਾਂ ਨਾਲ ਖੜਾਂਗੇ। ਤੇ ਜਿਹੜੀ ਰਹੀ ਗੱਲ ਦੂਜੀ, ਜਿਹੜੀ ਅਕਾਲੀ ਦਲ ਸਰਕਾਰ ਦੀ ਇੱਕੋ ਗੱਲਾਂ ਆ ਰਹੀਆਂ, ਅੱਤਵਾਦੀ ਦੀ ਰਿਹਾਈਆਂ ਨੂੰ ਲੈ ਕੇ ਅਸੀਂ ਵੋਟਾਂ ਲੜਾਂਗੇ। ਅੱਤਵਾਦੀਆਂ ਦੀ ਰਿਹਾਈ ਦੇ ਉੱਤੇ ਕਦੇ ਤੁਹਾਨੂੰ ਵੋਟਾਂ ਨਹੀਂ ਮਿਲਣੀਆਂ ਕਿਸੇ ਵੀ ਸਮਾਜ ਤੋਂ। ਇਹ ਤੁਹਾਨੂੰ ਸਪਸ਼ਟ ਗੱਲਾਂ ਕਰ ਦਿੱਤੀ ਜਾਵੇ।
ਬਿਲਕੁਲ, ਇਹ ਸਾਡੇ ਨਾਲ ਦੋ ਨੌਜਵਾਨ ਸੀਗੇ ਜਿਹੜੇ ਦੋ ਦੋ ਨੌਜਵਾਨਾਂ ਨੇ ਪਾਰਟੀ ਦੇ ਉੱਤੇ ਕਾਫੀ ਵੱਡਾ ਬਿਆਨ ਦਿੱਤਾ ਕਿ ਜਿਹੜੀ ਪਾਰਟੀ ਦੇ ਵਿੱਚ ਬਿਆਨਬਾਜ਼ੀ ਜਿਹੜੀ ਚੱਲ ਰਹੀ ਹੈ, ਕਈ ਵਿਧਾਇਕ ਜਿਹੜੇ ਨੇ ਬੀਜੇਪੀ ਨੂੰ ਸ਼ਾਮਿਲ ਕਰ ਰਹੇ, ਕਈ ਐਮਪੀ ਜਿਹੜੇ ਨੇ ਬੀਜੇਪੀ ਨੂੰ ਵਿੱਚ ਸ਼ਾਮਿਲ ਹੋ ਰਹੇ ਨੇ, ਲੇਕਿਨ ਆਵਾਮ ਕਿਤੇ ਨਾ ਕਿਤੇ ਮੂਰਖ ਬਣਾਈ ਜਾ ਰਹੀ ਹੈ। ਆਵਾਮ ਜਦੋਂ ਉਹਨਾਂ ਨੂੰ ਵੱਡੇ ਵੋਟਾਂ ਨਾਲ ਜਿਤਾਉਂਦੀ ਹੈ ਤਾਂ ਉਸ ਤੋਂ ਬਾਅਦ ਆਵਾਮ ਨੂੰ ਇਹ ਵੀ ਦੇਖਣਾ ਪੈ ਜਾਂਦਾ ਕਿ ਕਿਸ ਤਰ੍ਹਾਂ ਦਲ ਬਦਲੂ ਜਿਹੜੇ ਨੇ ਰਾਜਨੀਤੀਆਂ ਬਦਲ ਕੇ ਉਸ ਤੋਂ ਬਾਅਦ ਕਿੱਦਾਂ ਹੈਵੀ ਹੋ ਜਾਂਦੇ ਤੇ ਵੱਡੀਆਂ ਚਾਹਵਾਨਾਂ ਤੇ ਵੱਡੇ ਅਹੁਦੇ ਲੈਣ ਨੂੰ ਫਿਰਾਕ 'ਚ ਰਹਿੰਦੇ ਨੇ। ਹੁਣ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸੂਤਰ ਦੱਸਦੇ 30 ਬੰਦੇ ਜਿਹੜੇ ਜਾ ਰਹੇ ਨੇ, ਉਹ ਕਿਹੜੇ ਕਿਹੜੇ ਬੰਦੇ ਹੋਣਗੇ ਜਿਹੜੇ ਬੀਜੇਪੀ ਸ਼ਾਮਿਲ ਹੋਣਗੇ ਤੇ ਕਾਂਗਰਸ ਦੇ ਕਿਹੜੇ ਉਹ ਵਿਧਾਇਕ ਨੇ, ਐਕਸ ਵਿਧਾਇਕ ਨੇ ਜਿਹੜੇ ਬੀਜੇਪੀ ਦਾ ਦਾਮਨ ਫੜ ਸਕਦੇ ਨੇ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana Live.